ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਚ ਬੈਠੀ ਸਾਰੀ ਸਾਧ ਸੰਗਤ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸੰਤ ਬਾਬਾ ਇਸ਼ਤ ਸਿੰਘ ਮਹਾਰਾਜ ਜੀ ਜਿਨ੍ਹਾਂ ਦੀ ਕਿਰਪਾ ਮਿਹਰ ਦੇ ਸਦਕਾ ਦੁਆਰਾ ਉਹਨਾਂ ਅਚਰਾਈ ਹੋਈ ਮਰਜ਼ਾਦਾ ਉਹਨਾਂ ਦੀ ਕਿਰਪਾ ਦੇ ਨਾਲ ਸਾਨੂੰ ਦੋਨਾਂ ਨੂੰ ਤੋੜਿਆ ਸੀ ਤਨ ਤਨ ਸੰਤ ਬਾਬਾ ਮਾਨ ਸਿੰਘ ਜੀ ਜਿਨ੍ਹਾਂ ਨੇ ਲੱਖਾਂ ਪ੍ਰਾਣੀਆਂ ਨੂੰ ਰੱਬ ਨਾਲ ਜੋੜ ਕੇ ਐਨੀ ਮਰਜ਼ਾਦਾ ਕਾਇਮ ਕਰਕੇ ਲੱਖਾਂ ਪ੍ਰਾਣਾਂ ਨੂੰ ਅਮਰ ਸ਼ਕਾ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਵਿੱਚ ਜੋੜਿਆ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਉਹ ਆਪਣੀ ਔਤ ਪੂਰੀ ਕਰਕੇ ਚਲੇ ਗਏ ਨੇ ਉਹ ਤਾਂ ਹੁਣ ਵੀ ਤੁਹਾਡੇ ਕੋਲ ਹੀ ਨੇ ਸਾਧ ਸੰਗਤ ਜੀ ਨਾਮ ਜਪਿਆ ਕਰੋ ਸੇਵਾ ਕਰਿਆ ਕਰੋ ਇਹ ਤੋਂ ਸੰਸਾਰ ਤੋਂ ਕੁਝ ਨਹੀਂ ਲੈਣਾ ਸਤ ਸੰਗਤ ਮੇਲਾ ਦੋ ਕੜੀਆਂ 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 ਕਰਨ ਨਸੀਬਾ ਵਾਲੇ ਸਤ ਸੰਗਤ ਮੇਲਾ ਦੋ ਕੜੀਆਂ ਸਤ ਸੰਗਤ ਮੇਲਾ ਦੋ ਘੜੀਆਂ ਹੋ ਕਾਰਨ ਨਸੀਬਾ ਵਾਲੇ ਸਤ ਸੰਗਤ ਮੇਲਾ ਦੋ ਘੜੀਆਂ ਸਤ ਸੰਗਤ ਮੇਲਾ ਦੋ ਘੜੀਆਂ ਕਰ ਲੈ ਨਸੀਬਾ ਵਾਲੇ ਸਤ ਸੰਗਤ ਮੇਲਾ ਦੋ ਘੜੀਆਂ ਸਤ ਸੰਗਤ ਮੇਲਾ ਦੋ ਘੜੀਆਂ ਹੋ ਕਾਰਨ ਨਸੀਬਾ ਵਾਲੇ ਸੰਗਤ ਮੇਲਾ ਦੋ ਘੜੀਆਂ ਸਤ ਸੰਗਤ ਮੇਲਾ ਦੋ ਘੜੀਆਂ ਕਵੀਰ ਏ ਕੜੀ ਆਦੀ ਕੜੀ ਆਦੀ ਹੂੰ ਤੇ ਆਦ ਭਗਤਾਂ ਸੇਤੀ ਗੋਸਟੇ ਜੋ ਕੀ ਨੋ ਸੁ ਲੋ ਲਾਭ ਸੋ ਸਾ ਸੰਗਤ ਜੀ ਸਵੇਰੇ ਅਮਰਤ ਵੇਲੇ ਉੱਠਿਆ ਕਰੋ ਅਮਰਤ ਵੇਲਾ ਸੱਚ ਨੋ ਵੜਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ ਮਹਾਂਪੁਰਖ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਪਹਿਨੀ ਆਲੇ ਨੇ ਬੜਾ ਬਿਲਾਗ ਮੈਂ ਕੀਰਤਨ ਕੀਤਾ ਬਾਬਾ ਗੁਰਵਿੰਦਰ ਸਿੰਘ ਜਿਨੇ ਆਪ ਜੀ ਨੂੰ ਸਭ ਕੁਝ ਦੱਸਤਾ ਜਿਵੇਂ ਕਿ ਇੱਕ ਸਮੁੰਦਰ ਨੂੰ ਕੁਝੇ ਵਿੱਚ ਬੰਦ ਕਰਤਾ ਇੰਨਾ ਕੁਝ ਦੱਸਤਾ ਇੰਨਾ ਗਿਆਨ ਜੋ ਕੁਝ ਇਹਨਾਂ ਨੇ ਬਚਨ ਕੀਤਾ ਉਹ ਮੰਨੋ ਤਾਂ ਤਾਂ ਸੰਤਬਾਬ ਮਾਨ ਸਿੰਘ ਜਿਨੇ ਸੰਗਤ ਨੂੰ ਜੋ ਉਪਦੇਸ਼ ਦਿੱਤੇ ਨੇ ਉਹਨਾਂ ਬਚਨਾਂ ਦੇ ਆਪ ਜੀ ਪੈਰਾ ਦਿਓ ਜੋ ਜੋ ਪ੍ਰਾਣੀ ਉਹਨਾਂ ਦੇ ਬਚਨਾਂ ਦੇ ਪੈਰਾ ਦੇਵੇਗਾ ਦਰਗਾਹ ਵਿੱਚ ਸੰਤਬਾਬ ਮਾਨ ਸਿੰਘ ਜੀ ਉਹਨਾਂ ਦਾ ਪਲਾ ਕਰਨਗੇ ਸੋ ਸਾਧ ਸੰਗਤ ਜੀ हम जाप करना है वाहे है। गुरु वाहे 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 गुरु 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 वाहे गुरु ਵਾਹਿਗੁਰੂ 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 ਏ ਗੁਰੂ ਵਾਹਿਗੁਰੂ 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 Bye. Uh. Vahiguru, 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 Vahiguru. ਏ ਗੁਰਿਆ ਕਾਲ ਸਾਹਿਬ ਵਾਹਿਗੁਰੂ ਸੋ ਸਾ ਸੰਗਤ ਜੀ ਅਮਰਤ ਵੇਲੇ ਉੱਠਿਆ ਕਰੋ ਉੱਠ ਕੇ ਬਾਹਰ ਜਾ ਕੇ ਜਾਪ ਕਰਿਆ ਕਰੋ ਇਸ਼ਨਾਨ ਕਰਦੇ ਵੀ ਉਹ ਨਾਮ ਜਪੋ ਫਿਰ ਬੈਠ ਕੇ ਅੱਧਾ ਘੰਟਾ ਵਹਿਨੂ ਦੇ ਵਿੱਚ ਲਿਵ ਲਾਇਆ ਕਰੋ ਆਪ ਕੋ ਪਰਮੇਸ਼ਰ ਤੁਹਾਡਾ ਪਲਾ ਕਰੇ ਆਪਣੀ ਜ਼ਿੰਦਗੀ ਦਾ ਸਬਰ ਤੈਅ ਕਰ ਲੋ ਵਾਹਿਗੁਰੂ ਕਾਲ ਸਾਹਿਬ ਵਾਹਿਗੁਰੂ